ਓਏ ਬੱਲਿਓ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਠੀਕ ਠਾਕ ਹੋ? ਅੱਛਾ, ਮੈਂ ਇੱਕ ਚੀਜ਼ ਡਿਕਲੇਅਰ ਕਰ ਦਿਆਂ, ਕਹਿੰਦੇ ਅਨਾਉਂਸ ਕਰਦੀਂ ਮੇਰੇ ਪਿੰਡ ਸ਼ਰੀਕੇ ਕਬੀਲੇ ਵਾਲਿਆਂ ਨੂੰ ਜਾਂ ਜਿਹੜਾ ਕੋਈ ਦੂਰ ਦਾ ਰਿਸ਼ਤੇਦਾਰ ਆ, ਉਹਨਾਂ ਦੇ ਘਰੇ ਪੁਲਿਸ ਗਈ ਤੇ ਬੁੜੀਆਂ ਨੂੰ ਵੀ ਕਹਿੰਦੇ ਥਾਣੇ ਚੱਲੋ। ਪਹਿਲੀ ਗੱਲ ਤਾਂ ਵੀ ਕੀ ਉਹ ਅੱਤਵਾਦੀ ਨੇ? ਦੂਜਾ, ਉਹਨਾਂ ਦਾ ਜੁਰਮ ਕੀ ਆ? ਮੈਂ ਕੀਤੀ ਹੈ ਰਿਲੀਜ਼, ਹਲੇ ਅੱਠ ਨੇ, ਤਿੰਨ ਲਾਲੇ ਦੀਆਂ ਨੇ, ਤੇ ਜਾਂ ਇਹ ਕੋਈ ਬੰਦੇ ਮਾਰੇ ਨੇ ਜਾਂ ਕੋਈ ਡਰੱਗ ਵੇਚੀ ਆ। ਵੀਡੀਓ ਨੇ, ਅਸੀਂ ਕਹਿੰਦੇ ਅਸਲੀ ਆ, ਤੁਸੀਂ ਕਹਿੰਦੇ ਨਕਲੀ ਹੋ। ਜਾਂਚ ਕਰਾ ਲਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਇੱਕ ਬਿਠਾਓ ਵਿਚਾਲੇ ਐਕਸਪਰਟ ਨੂੰ। ਮੈਂ ਆ ਹੁਣ ਮੈਂ ਸਕਰੀਨਸ਼ਾਟ ਵੀ ਪਾ ਦੂੰ ਵੀਡੀਓ 'ਚ। ਚਾਰ ਲੱਖ ਡਾਲਰ ਤਾਂ ਇੱਕ ਖਾਤੇ 'ਚ ਪਿਆ, ਦੋ ਇੱਕ ਲੱਖ ਇੱਕ 'ਚ ਪਿਆ। ਸਕਰੀਨਸ਼ਾਟ ਵੀ ਪਾ ਦੂੰ ਮੈਂ ਉਹਦੇ ਅਕਾਊਂਟ ਦੇ, ਮੈਂ ਮੂਹਰੇ ਧਰੂੰ ਵਿਚਾਲੇ ਆ ਜਾਓ। ਜਿਹੜੇ ਕਹਿੰਦੇ ਨੇ ਨਾ ਮਲੰਗ ਆ ਫਲਾਨਾ, ਲੱਗ ਜੂ ਪਤਾ ਕਿੰਨਾ ਕੁ ਮਲੰਗ ਆ। ਜਿਹੜੇ ਕਹਿੰਦੇ ਪਰਿਵਾਰ ਨੇ ਨਜ਼ਰਬੰਦ ਕੀਤਾ ਹੋਇਆ ਜੀ, ਫਲਾਨਾ ਕੀਤਾ ਹੋਇਆ ਜੀ, ਤੇ ਪਰਿਵਾਰ ਨੇ ਨਜ਼ਰਬੰਦ ਕੀਤਾ ਹੁੰਦਾ, ਆਹ ਕੁਝ ਨਹੀਂ ਹੁੰਦਾ ਹੁੰਦਾ। ਕੁਆਇਨ ਨਹੀਂ ਰਿਲੀਜ਼ ਹੁੰਦੇ ਹੁੰਦੇ। ਤੁਹਾਨੂੰ ਪਤਾ ਕਿੰਨਾ ਪੈਸਾ ਲੱਗਦਾ ਕੁਆਇਨ ਤੇ ਬਣਾਉਣ ਤੇ, ਐਕਸਚੇਂਜਾਂ ਬਣਾਉਣ ਤੇ? ਜੇ ਕੋਈ ਕਮਿਸ਼ਨ ਤੇ ਕੰਮ ਕਰਦਾ, ਉਹਦਾ ਕੀ ਕਸੂਰ ਹੈ? ਸੋ ਇਸ ਕਰਕੇ ਤੁਸੀਂ ਜਿੰਨੇ ਮਰਜ਼ੀ ਐਫ ਆਈ ਆਰਾਂ ਕਰ ਲਓ, ਜਿੰਨੇ ਮਰਜ਼ੀ ਸਾਈਬਰ ਕੋਲੇ ਭੱਜ ਲਓ, ਜਿੰਨੇ ਮਰਜ਼ੀ ਸੈਂਟਰ ਕੋਲੇ ਭੱਜ ਲਓ, ਐਕਸਟ੍ਰਾਡੀਟੀ ਦਾ ਪਹਿਲਾਂ ਲਾ ਪੜ੍ਹ ਲਿਓ, ਐਕਸਟ੍ਰਾਡੀਸ਼ਨ ਕੀ ਹੁੰਦੀ ਆ। ਯੂ ਐਸ ਸਿਟੀਜ਼ਨ ਵੀ ਆ, ਕੈਨੇਡੀਅਨ ਸਿਟੀਜ਼ਨ ਵੀ ਆ। ਬਾਲ ਨਹੀਂ ਐ ਪੱਟ ਸਕਦੇ ਐ ਇੱਥੋਂ ਐ ਬਾਲ ਇੱਕ। ਤੇ ਰਹੀ ਗੱਲ ਵੀ ਜਿਵੇਂ ਸਿੱਧੂ ਮੂਸੇ ਵਾਲੇ ਵਾਂਗੂ ਜੇ ਉਹ ਉਹ ਹੋਵੇ ਤਾਂ ਉਹ ਉਹ ਤਾਂ ਜਮਾ ਦਿਮਾਗ ਚੋਂ ਕੱਢ ਦਿਓ। ਕਾਰਬਾਈਨਾਂ ਤੇ ਝਾਰ ਨਹੀਂ ਬਣਾ ਦੂ ਜਿੱਤਣਾ ਦੀ, ਫੇਰ ਨਾ ਕਿਹੋ। ਤੇ ਜਿਹੜੀਆਂ ਬੁੜੀਆਂ ਨੂੰ ਪਿੰਡਾਂ 'ਚ ਲਿਆਉਂਦੇ ਫਿਰਦੇ ਹੋ, ਸ਼ਰਮ ਕਰ ਲਓ ਕੁਛ। ਮੈਂ ਇਹ ਜੀ ਨੇਰੀ ਠਾਲੂੰ। ਹਲੇ ਤਾਂ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਨੂੰ ਐ ਪੈਗ ਚੀਅਰ ਕਰਦੇ ਤੇ ਆਪਾਂ ਉਹ ਦਾਰੂ ਚੋਂ ਐ ਤਿੰਨ ਉਂਗਲਾਂ ਡਬੋ ਕੇ ਛਿੱਟੇ ਨਹੀਂ ਮਾਰਦੇ ਹੁੰਦੇ। ਫੇਰ ਸੰਤ ਭਿੰਡਰਾਂ ਵਾਲੇ ਦੀ ਐ ਫੋਟੋ ਆ, ਉਹਦੇ ਤੇ ਮੂਤਣ ਲੱਗਿਆ, ਮੂਤ ਆਇਆ ਨਹੀਂ, ਫਿਰ ਦਾਰੂ ਦੇ ਛਿੱਟੇ ਮਾਰਦੇ ਉਹਦੇ ਤੇ। ਉਹ ਕੱਢਤੀ ਨਾ, ਸਾਰੇ ਪੰਜਾਬ 'ਚ ਦੰਗੇ ਹੋਣਗੇ। ਕਿੱਥੇ ਫਿਰਦੇ ਹੋ ਤੁਸੀਂ? ਤਾਂ ਹੱਥ ਬੰਨੋਗੇ ਆ ਕੇ ਪਿਓ ਦੇ ਵੀ ਨਾ ਬਾਬਾ ਬਖਸ਼ ਦੇ। ਤੇ ਸਾਬਤ ਕਰ ਦਿਓ ਨਾਲੇ ਏ ਆਈ ਆ ਕਿ ਕੀ ਆ, ਸਾਬਤ ਕਰ ਦਿਓ। ਵੱਡੇ ਤੋਂ ਵੱਡਾ ਐਕਸਪਰਟ ਲਿਆਓ। ਕਮੈਂਟ ਕਰੀ ਜਾਂਦੇ ਨਾ ਲੋਕ ਥੱਲੇ ਵੀ ਏ ਆਈ ਨਹੀਂ, ਤੇ ਗਰੋਕ ਤੋਂ ਪੁੱਛ ਲਓ, ਕਿਤੋਂ ਪੁੱਛ ਲਓ, ਤੁਸੀਂ ਫੋਟੋ ਨਹੀਂ ਸਾਬਤ ਕਰ ਸਕਦੇ ਵੀ ਏ ਆਈ। ਫਿਰ ਰਸ਼ੀਅਨ ਲਿਆਓ, ਕੱਲ ਨੂੰ ਉਹਦੀ ਇੰਟਰਵਿਊ ਆ ਮੇਰੇ ਨਾਲ, ਫੋਟੋਆਂ ਮੈਂ ਪਾ ਦੂੰਗੀ, ਆ ਆ ਗਈ ਆ, ਬੈਠੀ ਆ ਬੀਬੀ ਨਾਲ। ਉਦੋਂ ਬਾਅਦ ਉਹਦਾ ਬਿਆਨ ਨਹੀਂ ਪਾਉਂਦਾ। ਜੇ ਪੰਗਾ ਲਿਆ ਕਿਸੇ ਨੇ, ਕਿਸੇ ਨੂੰ ਬੁੜੀਆਂ ਨੂੰ ਕੁਝ ਕਿਹਾ, ਇਹੋ ਜਿਹਾ ਖਲਾਰਾ ਪਾਉਂ ਸਾਲਿਓ, ਝਾਕੋਗੇ ਤਾਂ ਠਾਂ। ਤੇ ਮੇਰਾ ਕਿਸੇ ਨਾਲ ਕੁਝ ਸੰਬੰਧ ਨੂੰ ਮੈਂ ਫਿਰ ਕਹੀ ਜਾਂਦਾ ਕਰ ਲਿਓ ਜਿਹੜਾ।